ਮੋਹਾਲੀ ਦੀ ਸਾਈਬਰ ਸੈੱਲ ਨੂੰ ਮਿਲੀ ਵੱਡੀ ਸਫਲਤਾ। ਲੋਕਾਂ ਨਾਲ 50 ਕਰੋੜ ਦੀ ਧੋਖਾਧੜੀ ਕਰਨ ਵਾਲਾ ਗੈਰ ਕਾਨੂੰਨੀ ਕਾਲ ਸੈਂਟਰ ਕੀਤਾ ਕਾਬੂ। ਇੱਕ ਮਹਿਲਾ ਸਮੇਤ 8 ਦੋਸ਼ੀ ਕੀਤੇ ਗ੍ਰਿਫਤਾਰ। ਸਾਈਬਰ ਅਪਰਾਧ ਥਾਣਾ ਮੋਹਾਲੀ ਵੱਲੋਂ ਇੱਕ ਵੱਡੀ ਕਾਰਵਾਈ ਕਰਦਿਆਂ ਮੋਹਾਲੀ ਦੇ ਸੈਕਟਰ 91 ਦੇ ਵਿੱਚ ਚੱਲ ਰਹੇ ਗੈਰ ਕਾਨੂੰਨੀ ਕਾਲ ਸੈਂਟਰ ਦਾ ਭਾਂਡਾ ਫੋੜ ਕੀਤਾ ਹੈ। ਸੈਂਟਰ ਰਾਹੀਂ ਲੋਕਾਂ ਨੇ ਲਗਭਗ 50 ਕਰੋੜ ਰੁਪਏ ਦੀ ਹੁਣ ਤੱਕ ਠੱਗੀ ਮਾਰ ਚੁੱਕੇ ਹਨ ਇਹ ਠੱਗ। ਜਾਣਕਾਰੀ ਦਿੰਦਿਆਂ ਸਾਈਬਰ ਡੀਐਸਪੀ ਰੁਪਿੰਦਰ ਸੋਹੀ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਮੋਹਾਲੀ ਦੇ ਸੈਕਟਰ 91 ਦੇ ਵਿੱਚ ਇਹ ਕਾਲ ਸੈਂਟਰ ਚੱਲ ਰਿਹਾ ਸੀ, ਜਿਹੜਾ ਕਿ ਭੋਲੇ ਭਾਲੇ ਲੋਕਾਂ ਨੂੰ ਆਪਣੀਆਂ ਗੱਲਾਂ ਵਿੱਚ ਲੈ ਕੇ ਉਹਨਾਂ ਤੋਂ ਲੱਖਾਂ ਰੁਪਏ ਠੱਗ ਲੈਂਦੇ ਸਨ। ਇਹ ਕਾਲ ਸੈਂਟਰ ਤਕਰੀਬਨ 6 ਮਹੀਨੇ ਤੋਂ ਇੱਥੇ ਚੱਲ ਰਿਹਾ ਸੀ। ਪਹਿਲੀ ਜਾਂਚ ਵਿੱਚ ਅਨੁਮਾਨ ਲਗਾਇਆ ਜਾ ਰਿਹਾ ਸੀ ਕਿ ਇਹ ਗਿਰੋਹ ਲਗਭਗ 50 ਕਰੋੜ ਦੀ ਠੱਗੀ ਮਾਰ ਚੁੱਕਿਆ ਹੈ। ਇਹਨਾਂ ਠੱਗਾਂ ਵਿੱਚੋਂ ਮਹਾਰਾਸ਼ਟਰ, ਜੰਮੂ ਕਸ਼ਮੀਰ, ਅਰੁਣਾਚਲ, ਉੱਤਰਾਂਚਲ ਪ੍ਰਦੇਸ਼, ਪੱਛਮ ਬੰਗਾਲ, ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਹਨ। ਇਹਨਾਂ ਠੱਗਾਂ ਵਿੱਚੋਂ ਮਹਾਰਾਸ਼ਟਰ, ਜੰਮੂ ਕਸ਼ਮੀਰ, ਅਰੁਣਾਚਲ ਪ੍ਰਦੇਸ਼, ਪੱਛਮੀ ਬੰਗਾਲ, ਹਿਮਾਚਲ ਪ੍ਰਦੇਸ਼ ਦੇ ਰਹਿਣ ਵਾਲੇ ਇਹ ਦੱਸੇ ਜਾ ਰਹੇ ਹਨ। ਪੁਲਿਸ ਹੁਣ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਮੁੱਢਲੀ ਪੁੱਛਗਿੱਛ ਕਰੇਗੀ ਤਾਂ ਜੋ ਹੋਰ ਵੱਡੇ ਖੁਲਾਸੇ ਹੋਣੇ ਹਲੇ ਬਾਕੀ ਹਨ। ਬਹਰਹਾਲ ਇਹਨਾਂ ਕੋਲੋਂ 12 ਲੈਪਟਾਪ, 14 ਮੋਬਾਈਲ, ਇੱਕ ਸਕਾਰਪੀਓ ਗੱਡੀ ਬਰਾਮਦ ਕਰ ਲਈ ਹੈ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਮੋਹਾਲੀ ਸਾਈਬਰ ਪੁਲਿਸ ਨੇ ਇੱਕ ਨੈਸ਼ਨਲ ਇੰਟਰਨੈਸ਼ਨਲ ਗੈਂਗ ਬਸਟ ਕੀਤਾ ਹੈ। ਇਹ ਲੋਕ ਮੋਹਾਲੀ ਵੱਲੋਂ ਆਪਰੇਟ ਕਰ ਰਹੇ ਸੀ। ਇਹਨਾਂ ਦਾ ਇੱਕ ਗੈਂਗ ਮੋਹਾਲੀ ਦੇ ਵਿੱਚ ਸੀ ਤੇ ਇੱਕ ਗੈਂਗ ਜੋ ਹੁਣ ਤੱਕ ਦੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਸਾਹਮਣੇ ਆਈ ਹੈ ਚੀਜ਼ ਕਿ ਇੱਕ ਗੈਂਗ ਇਹਨਾਂ ਦਾ ਆਊਟ ਆਫ ਕੰਟਰੀ we operate ਕਰ ਰਿਹਾ, ਜੋ ਕਿ ਹਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ। ਉਹਨਾਂ ਦੇ ਕਿਵੇਂ ਦੇ ਲਿੰਕਸ ਨੇ, ਕੀ ਮਨੀ ਟ੍ਰੇਲ ਹੈ, ਉਹ ਅਸੀਂ ਹਜੇ ਇਹਨਾਂ ਦਾ ਰਿਮਾਂਡ ਲੈ ਕੇ ਸਾਰੀ ਚੀਜ਼ਾਂ ਕਨਫਰਮ ਕਰਨੀਆਂ ਨੇ। ਇਹਨਾਂ ਦਾ ਜੋ ਮੋਡਸ ਆਪਰੈਂਡੀ ਹੁਣ ਤੱਕ ਸਾਹਮਣੇ ਆਇਆ ਹੈ ਕਿ ਇੱਥੋਂ ਇਹ ਬਲਕ ਦੇ ਵਿੱਚ ਮੈਸੇਜਸ ਭੇਜਦੇ ਹੈ ਆਪਣੇ ਵਿਕਟਮਸ ਨੂੰ ਕਿ ਤੁਹਾਡੇ ਅਕਾਊਂਟ ਦੇ ਵਿੱਚੋਂ ਬਿਟਕੋਇਨ ਪਰਚੇਜ਼ ਕੀਤਾ ਹੋਇਆ ਹੈ ਤੇ ਉਹ ਜਿਹੜਾ ਬਿਟਕੋਇਨ ਹੈ, ਉਸਦੀ ਜੋ ਪੇਮੈਂਟ ਹੈ ਜਾਂ ਉਸਦੀ ਜੋ ਯੂਜ਼ੇਜ ਹੈ, ਉਹ ਕਿਸੇ ਇਲੀਗਲ ਐਕਟੀਵਿਟੀ ਦੇ ਵਿੱਚ ਯੂਜ਼ ਹੋ ਸਕਦਾ ਹੈ। It could be terror financing, money laundering, any illegal activity.
ਤੇ ਉਸ ਚੀਜ਼ ਦਾ ਉਹ ਡਰ ਦੇ ਕੇ ਆਪਣੇ ਵਿਕਟਮਸ ਨੂੰ ਕਹਿੰਦੇ ਸੀਗੇ ਕਿ ਤੁਸੀਂ ਆਪਣਾ ਸਾਨੂੰ ਡਿਟੇਲਸ ਭੇਜੋ, ਜੇ ਤੁਹਾਨੂੰ ਕੋਈ ਕੁਐਰੀ ਹੈ ਇਸ ਕੁਐਰੀ 'ਤੇ, ਮਤਲਬ ਇਸ ਨੰਬਰ 'ਤੇ ਕਾਲ ਕਰਕੇ ਅਸੀਂ ਤੁਹਾਡੀ ਕੁਐਰੀ ਸੋਲਵ ਕਰ ਦਾਂਗੇ, ਤੁਹਾਨੂੰ ਹੈਲਪ ਕਰ ਸਕਦੇ ਹੋ ਤਾਂ ਹੈਲਪ ਕਰ ਦਾਂਗੇ। ਨੈਕਸਟ ਸਟੈਪ ਇਹ ਹੁੰਦਾ ਸੀਗਾ ਕਿ ਉਹਨਾਂ ਨੂੰ ਇਸੀ ਡਰ ਦੇ ਵਿੱਚ ਕਿ ਅਸੀਂ ਬੈਂਕ ਵਾਲਾ ਬਣ ਕੇ ਜਾਂ ਫਾਈਨੈਂਸ਼ੀਅਲ ਕਿਸੇ ਰੈਵਨਿਊ ਡਿਪਾਰਟਮੈਂਟ ਤੋਂ ਬਣ ਕੇ ਇੰਪਰਸਨੇਟ ਕਰਕੇ ਇਹਨਾਂ ਨੂੰ ਕਿ ਅਸੀਂ ਤੁਹਾਨੂੰ ਹੈਲਪ ਕਰ ਦਿੰਦੇ ਹਾਂ ਕਿ ਤੁਸੀਂ ਇਹ ਪਾਰਟੀਕੂਲਰ ਗਿਫਟ ਵਾਊਚਰਸ 'ਚ ਕਨਵਰਟ ਕਰਵਾ ਲਓ ਜਾਂ ਇਹ ਕਿਸੇ ਪੈਸੇ 'ਚ, ਟੋਕਨ ਮਨੀ ਕਿਸੇ ਅਕਾਊਂਟ 'ਚ ਪਾ ਕੇ ਇਸ ਨੂੰ ਸੋਲਵ ਕਰ ਲਓ ਕੇਸ ਨੂੰ। ਸੋ ਇਸ ਤਰ੍ਹਾਂ ਇਹਨਾਂ ਦੀ ਜੋ ਐਕਟੀਵਿਟੀਜ਼ ਆਈਆਂ ਨੇ, ਜਿੰਨੀ ਵੀ ਹੁਣ ਪੁੱਛ ਪੜਤਾਲ ਹੋਈ ਹੈ, ਹਜੇ ਇਹਨਾਂ ਨੂੰ ਪੇਸ਼ ਕਰਨਾ ਅਸੀਂ। ਇਹਨਾਂ ਦੀ ਪੁੱਛ ਪੜਤਾਲ 'ਚ ਜੋ ਸਾਹਮਣੇ ਆਇਆ ਕਿ ਔਨ ਐਨ ਐਵਰੇਜ ਮਹੀਨੇ ਦਾ ਅਰਾਊਂਡ 5 ਕਰੋੜ ਦੇ ਆਸ-ਪਾਸ ਇਹ ਠੱਗੀ ਕਰ ਲੈਂਦੇ ਸੀਗੇ। ਮਤਲਬ ਇੰਨੇ ਇੰਨਾ ਕੁ ਦੇ ਨੰਬਰ ਆਫ ਵਿਕਟਮ ਸੀ ਅਤੇ ਇੰਨਾ ਕੁ ਇਹਨਾਂ ਦਾ ਵੱਡਾ ਗੈਂਗ ਸੀ ਅਤੇ ਪਿਛਲੇ 6 ਮਹੀਨੇ ਤੋਂ ਇਹ MOHALI ਦੇ ਵਿੱਚ ਆਪਰੇਟ ਕਰ ਰਹੇ ਸੀ। ਇਸ ਤੋਂ ਪਹਿਲਾਂ ਇਹ ਗੈਂਗ ਕਿਧਰੇ ਹੋਰ ਪਲੇਸ ਸੀ, ਜੋ ਕਿ ਹਜੇ ਅਸੀਂ ਇਨਵੈਸਟੀਗੇਟ ਕਰਨਾ। So around 7 to 8 people ਇੱਕ ਸ਼ਿਫਟ ਵਿੱਚ ਕੰਮ ਕਰਦੇ ਸੀ ਇਹਨਾਂ ਦੇ। ਰਾਤ ਨੂੰ 9 ਤੋਂ 2 ਵਜੇ ਤੱਕ ਚੱਲਦਾ ਸੀ ਅਤੇ ਉੱਧਰ ਵਾਲਾ ਗੈਂਗ ਦੇ ਟਾਈਮਿੰਗਸ ਹਜੇ ਸਾਡੇ ਕੋਲ ਕਨਫਰਮੇਸ਼ਨ ਨਹੀਂ ਆਈ ਹੈ ਕਿ ਉਹਨਾਂ ਦੇ ਟਾਈਮਿੰਗਸ ਕੀ ਸੀ। ਸੋ ਇਹਨਾਂ ਕੋਲੋਂ ਸਾਨੂੰ 12 ਲੈਪਟਾਪ, 14 ਮੋਬਾਈਲ ਫੋਨਸ ਔਰ ਇੱਕ brand new Scorpio vehicle recover ਕੀਤਾ ਸੀ। So this is all. Any questions?
ਕਿੱਥੇ ਦੇ ਰਹਿਣ ਵਾਲੇ ਸੀ?
ਇਹਨਾਂ ਚੋਂ ਇੱਕ ਜੰਮੂ ਐਂਡ ਕਸ਼ਮੀਰ ਦਾ ਹੈ, ਮੁੰਬਈ ਦੇ ਹੈ, ਆਂਧਰਾ ਪ੍ਰਦੇਸ਼, ਅਰੁਣਾਚਲ ਪ੍ਰਦੇਸ਼, ਵੈਸਟ ਬੰਗਾਲ ਐਂਡ ਤਿੰਨ ਚਾਰ ਚਾਰ ਜਣੇ ਵੈਸਟ ਬੰਗਾਲ ਦੇ।
ਮਤਲਬ ਪੰਜਾਬ ਦਾ ਕੋਈ ਹੈ ਨਹੀਂ ਸੀਗਾ।
ਪੰਜਾਬ ਦਾ ਤਾਂ ਕੋਈ ਨਹੀਂ ਗਈ ਇਹ।
ਇਹਨਾਂ 'ਚੋਂ ਪੰਜਾਬ ਦਾ ਕੋਈ ਨਹੀਂ, ਬਟ ਉਹ ਇੱਥੇ ਪਲੇਸਡ ਨੇ ਸਾਡੇ MOHALI ਦੇ ਵਿੱਚ ਅਤੇ ਇੱਥੋਂ ਗੈਂਗ ਆਪਰੇਟ ਕਰਦੇ ਸੀ।
ਇਹਨਾਂ ਦਾ ਮਾਸਟਰ ਮਾਈਂਡ ਕੌਣ ਹੈ ਮੈਮ, ਔਰ ਇਹਨਾਂ ਦਾ ਕਿੰਗ ਪਿਨ ਹੈ? ਕਿਉਂਕਿ ਵੱਖ ਵੱਖ ਜਿਹੜੇ ਜੰਮੂ ਕਸ਼ਮੀਰ ਜਾਂ ਲੱਦਾਖ, ਇਹ ਇੱਥੇ ਰਹਿੰਦੇ ਸੀਗੇ ਇਸੀ ਫਲੈਟ ਦੇ ਵਿੱਚ?
ਇਸੀ ਫਲੈਟ ਦੇ ਵਿੱਚ ਰਹਿੰਦੇ ਸੀਗੇ।
ਮੈਮ, ਇਹ ਸਟੂਡੈਂਟਸ ਹੈ ਜਾਂ ਫਿਰ?
ਇਹ ਇਹਨਾਂ ਦਾ ਕੁਛ ਪੜ੍ਹਾਈ ਕਰ ਰਹੇ ਸੀ ਅਤੇ ਮੈਕਸੀਮਮ ਇਹਨਾਂ 'ਚੋਂ ਪੜ੍ਹਾਈ ਕਰ ਚੁੱਕੇ ਆ, ਗ੍ਰੈਜੂਏਟਸ ਨੇ ਅਤੇ in the age group of 25 plus।
ਕਿਹੜੇ ਲੋਕਾਂ ਨੂੰ ਟਾਰਗੇਟ ਕਰਦੇ ਸੀਗੇ ਜੀ ਇਹ? ਕਿੱਦਾਂ ਦੇ ਲੋਕ?
ਉਸ ਦਾ ਹਜੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਕਿ ਸਾਡੇ ਕੋਲ ਕੁਛ ਲਿਸਟ ਆਈ ਹੈ, ਉਹ that needs to be verified actually। ਇਹ ਅੱਜ ਮਾਰਨਿੰਗ ਦਾ ਹੀ ਆਪਰੇਸ਼ਨ ਸੀਗਾ, ਤਾਂ ਹਜੇ ਅਸੀਂ ਇਹਨਾਂ ਨੂੰ ਪੇਸ਼ ਕਰਕੇ ਰਿਮਾਂਡ ਲੈ ਕੇ ਫਰਦਰ ਇਨਵੈਸਟੀਗੇਟ ਕਰਾਂਗੇ।
ਇਹਨਾਂ ਨੇ ਕੀ ਦੱਸਿਆ ਹੈ ਵੀ ਇਹਨਾਂ ਨੂੰ ਇੱਕ ਦਾ ਪਤਾ ਸੀ ਵੀ ਅਸੀਂ ਇਹ ਕੁਝ ਕਰ ਰਹੇ ਹਾਂ, ਅਵੇਅਰ ਸੀ ਕਿ
ਡੈਫੀਨੇਟਲੀ, ਬਿਲਕੁਲ ਅਵੇਅਰ ਸੀਗੇ ਕਿ ਜੇ ਸੌਰੀ,
ਜਿਹੜਾ ਅਬਰੋਡ ਦਾ ਤੁਸੀਂ ਦੱਸ ਰਹੇ ਹੋ, ਅਬਰੋਡ ਵੀ ਇਹਨਾਂ ਦਾ ਆਫਿਸ ਜਾਂ ਕੁਛ ਸਮਥਿੰਗ ਅਟੈਚ ਨੇ, ਕਿਹੜੀ ਕੰਟਰੀ ਦਾ?
ਇਹ ਹਜੇ ਕਨਫਰਮ ਕਰਨਾ ਬਾਕੀ ਹੈ, because ਜਿਵੇਂ ਤੁਹਾਨੂੰ ਦੱਸਿਆ, ਅੱਜ ਸਵੇਰ ਦਾ ਹੀ ਆਪਰੇਸ਼ਨ ਸੀਗਾ ਅਤੇ ਸਾਨੂੰ ਬਸ ਇੰਨਾ ਹੀ ਪਤਾ ਲੱਗਿਆ ਕਿ ਉਹ ਕਿਤੇ ਬੈਠੇ ਨੇ ਬਾਹਰ, ਬਟ ਉਸ ਐਵੀਡੈਂਟਲੀ ਸਾਨੂੰ ਕਨਫਰਮ ਕਰਨਾ ਪਏਗਾ ਇੱਕ ਵਾਰੀ।
ਮੈਮ, ਫਲੈਟ ਕਿਸਦੇ ਨਾਮ ਸੀ ਜਾਂ ਕਿਹਨੇ ਲਿਆ ਸੀ ਇੱਥੇ ਜਿਹੜਾ?
ਉਹਦੀ ਚੀਜ਼ਾਂ ਚੱਲ ਰਹੀਆਂ ਨੇ, ਉਹ ਹਜੇ ਅਸੀਂ ਵੈਰੀਫਾਈ ਕਰ
ਮੈਮ, ਕੋਈ ਲੋਕਲ ਇਨਵੋਲਵਮੈਂਟ ਹਜੇ ਤੱਕ ਸਾਹਮਣੇ ਆਈ ਹੈ? ਕਿਉਂਕਿ ਮੋਸਟਲੀ ਸਾਰੇ ਬਾਹਰ ਦੇ ਔਰ ਇੱਕ ਲੇਡੀ ਵੀ ਇਹਦੇ ਵਿੱਚ ਸ਼ਾਮਲ ਹੈ ਇਹਦੇ ਵਿੱਚ ਹਜੇ ਤੱਕ।
ਜਿਹੜਾ ਇਹਨਾਂ ਦਾ ਮੇਨ ਓਨਰ ਹੈ, ਉਹ ਲੋਕਲ ਹੈ ਆਪਣਾ ਬੰਦਾ, ਹਾਂਜੀ, ਅਤੇ ਉਹ ਇਹਨਾਂ ਅੱਗੇ ਬੜਾ ਔਰਗਨਾਈਜ਼ਡ ਵੇ ਨਾਲ ਚੱਲਦਾ। ਸੋ ਦੇ EMPLOY them, ਇੱਕ ਗੈਂਗ ਇੱਥੇ ਆਪਰੇਟ ਕਰਵਾ ਲੈਂਦੇ, ਦੂਜੀ ਸਟੇਟ 'ਚ ਆਪਰੇਟ ਕਰਵਾ ਲੈਣਗੇ, ਦੂਜੇ ਡਿਸਟ੍ਰਿਕਟ 'ਚ ਆਪਰੇਟ ਕਰਵਾ ਲੈਣਗੇ। ਕੁਛ ਕੰਮ ਉਹਨਾਂ ਨੂੰ ਜਾਏਗਾ, ਕੁਛ ਕਾਲਸ ਉਹਨਾਂ ਕੋਲ ਪਹੁੰਚਣਗੀਆਂ, ਕੁਛ ਕਾਲਸ ਦੂਜੇ ਗੈਂਗ ਕੋਲ ਪਹੁੰਚਣਗੀਆਂ, ਔਰ ਇਹਨਾਂ ਦਾ ਆਪਸ 'ਚ ਵੀ ਕੋਈ ਇਸ ਤਰ੍ਹਾਂ ਕੋਆਰਡੀਨੇਸ਼ਨ ਨਹੀਂ ਮਿਲੇਗਾ ਕਿ ਇਹ EMPLOYEES ਨੂੰ ਉਸ EMPLOYEES ਦਾ ਪਤਾ ਹੋਵੇ। ਇਹਨਾਂ ਦੀ ਸੈਲਰੀ ਟੋਟਲੀ ਇਨ ਕੈਸ਼ ਆ ਰਹੀ ਸੀਗੀ।
ਇਹ ਡਾਟਾ ਕਿੱਥੋਂ ਲੈਂਦੇ ਸੀ?